ਇੱਕ ਵਾਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਇੱਕ ਅੰਗਰੇਜ਼ ਆਇਆ, ਜਿਸਦਾ ਨਾਮ ਸੀ ਲਾਰਡ ਵਿਲੀਅਮ ਬੈਂਟਿੰਕ। ਉਸਨੇ ਕਿਹਾ ਕਿ ਤੁਹਾਡੇ ਕੋਲ ਇੱਕ ਜਰਨੈਲ ਹੈ ਜਿਸ ਦਾ ਨਾਮ ਹਰੀ ਸਿੰਘ ਨਲਵਾ ਹੈ ਤੇ ਉਹਦੀਆਂ ਅੱਖਾਂ ਵਿੱਚ ਕੋਈ ਦੇਖ ਨਹੀਂ ਸਕਦਾ, ਐਡਾ ਜਾਹੋ ਜਲਾਲ ਹੈ। ਤਾਂ ਫਿਰ ਸ਼ੇਰੇ ਪੰਜਾਬ ਜੀ ਨੇ ਕਿਹਾ ਕਿ ਭਾਈ ਕੱਲ੍ਹ ਨੂੰ ਆ ਜਾਵੀਂ ਤੇ ਕੱਲ੍ਹ ਨੂੰ ਦਿਖਾ ਦੇਵਾਂਗੇ। ਤਾਂ ਦੂਜੇ ਦਿਨ ਗੋਰਾ ਦਰਬਾਰ ਦੇ ਵਿੱਚ ਆ ਜਾਂਦਾ ਹੈ ਤੇ ਸਭ ਤੋਂ ਪਹਿਲਾਂ ਉੱਥੋਂ ਲੰਘਦਾ ਹੈ ਖੜਕ ਸਿੰਘ। ਫਿਰ ਗੋਰਾ ਪੁੱਛਦਾ ਹੈ ਕਿ ਇਹ ਹੈ ਹਰੀ ਸਿੰਘ ਨਲਵਾ? ਮਹਾਰਾਜਾ ਰਣਜੀਤ ਸਿੰਘ ਜੀ ਕਹਿੰਦੇ ਕਿ ਇਹ ਹੈ ਮੇਰਾ ਵੱਡਾ ਪੁੱਤਰ ਖੜਕ ਸਿੰਘ। ਫਿਰ ਲੰਘਦਾ ਹੈ ਸ਼ੇਰ ਸਿੰਘ। ਅੰਗਰੇਜ਼ ਕਹਿੰਦਾ, ਇਹ ਹੈ ਹਰੀ ਸਿੰਘ ਨਲਵਾ? ਫਿਰ ਰਣਜੀਤ ਸਿੰਘ ਜੀ ਨੇ ਕਿਹਾ ਕਿ ਇਹ ਹੈ ਮੇਰਾ ਸ਼ਹਿਜ਼ਾਦਾ ਪੁੱਤਰ ਸ਼ੇਰ ਸਿੰਘ। ਫਿਰ ਲੰਘਦਾ ਹੈ ਨਿਧਾਨ ਸਿੰਘ ਪੰਜ ਹੱਥਾ। ਅੰਗਰੇਜ਼ ਕਹਿੰਦਾ, ਇਹੀ ਹੋ ਸਕਦਾ ਹੈ ਹਰੀ ਸਿੰਘ ਨਲਵਾ। ਫਿਰ ਸ਼ੇਰੇ ਪੰਜਾਬ ਨੇ ਕਿਹਾ ਕਿ ਇਹ ਹੈ ਮੇਰਾ ਜਰਨੈਲ ਨਿਧਾਨ ਸਿੰਘ ਪੰਜ ਹੱਥਾ। ਫਿਰ ਹਰੀ ਸਿੰਘ ਨਲਵਾ ਲੰਘਦਾ ਹੈ ਤਾਂ ਅੰਗਰੇਜ਼ ਕਹਿੰਦਾ, ਜੇ ਇਹ ਹਰੀ ਸਿੰਘ ਨਲਵਾ ਨਹੀਂ ਹੋ ਸਕਦਾ ਤਾਂ ਇਸ ਦੁਨੀਆ ਤੇ ਹੋਰ ਕੋਈ ਹਰੀ ਸਿੰਘ ਨਲਵਾ ਨਹੀਂ ਹੋ ਸਕਦਾ। ਫਿਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਕਿਹਾ ਕਿ ਇਹੀ ਹੈ ਮੇਰਾ ਜਰਨੈਲ ਹਰੀ ਸਿੰਘ ਨਲਵਾ। ਉਹ ਅੰਗਰੇਜ਼ ਹਰੀ ਸਿੰਘ ਨਲਵਾ ਅੱਗੇ ਸੋਨੇ ਦੀਆਂ ਮੋਹਰਾਂ ਪੇਸ਼ ਕਰਦਾ ਹੈ ਤਾਂ ਹਰੀ ਸਿੰਘ ਨਲਵਾ ਉਹਨਾਂ ਮੋਹਰਾਂ ਨੂੰ ਹੱਥਾਂ ਨਾਲ ਮਸਲ ਕੇ ਰੱਖ ਦਿੰਦਾ ਹੈ ਤੇ ਅੰਗਰੇਜ਼ ਦੇ ਅੱਗੇ ਸੁੱਟ ਦਿੰਦਾ ਹੈ। ਸ਼ੇਰੇ ਪੰਜਾਬ ਪੁੱਛਦਾ ਵੀ ਇਹ ਕੀ ਸੀ? ਤਾਂ ਮੈਂ ਤੁਹਾਡੇ ਜਰਨੈਲ ਦੀ ਪਰਖ ਕਰਦਾ ਸੀ ਤੇ ਪਰਖ ਹੋ ਗਈ ਹੈ। ਮੈਂ ਇਹਨਾਂ ਨੂੰ ਸੋਨੇ ਦੀਆਂ ਮੋਹਰਾਂ ਆਫਰ ਕੀਤੀਆਂ ਸੀ, ਪਰ ਇਹਨਾਂ ਨੇ ਸੋਨੇ ਦੀਆਂ ਮੋਹਰਾਂ ਮਸਲ ਕੇ ਮੇਰੇ ਅੱਗੇ ਸੁੱਟ ਦਿੱਤੀਆਂ ਤੇ ਇਹਦਾ ਮਤਲਬ ਸੀ ਕਿ ਮੇਰੀਆਂ ਅੱਖਾਂ ਦੇ ਅੱਗੋਂ ਪਾਸੇ ਹੋ ਜਾ, ਨਹੀਂ ਤਾਂ ਮਸਲ ਕੇ ਪਰੇ ਸੁੱਟ ਦਿਆਂਗਾ। ਫਿਰ ਉਸ ਗੋਰੇ ਨੇ ਈਸਟ ਇੰਡੀਆ ਕੰਪਨੀ ਨੂੰ ਜਾ ਕੇ ਕਿਹਾ ਕਿ ਜਿੰਨਾ ਟਾਈਮ ਸ਼ੇਰੇ ਪੰਜਾਬ ਕੋਲ ਹਰੀ ਸਿੰਘ ਨਲੂਆ ਵਰਗੇ ਜਰਨੈਲ ਨੇ, ਓਨਾ ਟਾਈਮ ਤੁਸੀਂ ਪੰਜਾਬ ਵੱਲ ਝਾਕ ਵੀ ਨਹੀਂ ਸਕਦੇ।